Gautam Adani ਹੁਣਾਂ ਦੀ ਇੰਟਰਨੈਸ਼ਨਲ ਲੈਵਲ ਤੇ ਕਾਫੀ ਸ਼ਿਕੰਜਾ ਉਹਨਾਂ ਤੇ ਜਿਹੜਾ ਹੈ ਕੱਸਦਾ ਹੋਇਆ ਜਿਹੜਾ ਨਜ਼ਰ ਆ ਰਿਹਾ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ? ਇੱਕ ਬਹੁਤ ਵੱਡੀ ਜਿਹੜੀ ਡੀਲ ਹੈਗੀ ਆ ਨੈਰੋਬੀ ਦੇ ਵਿੱਚ, ਉਹ ਵੀ ਕੈਂਸਲ ਹੋਈ ਹੈ। ਹੂੰ
ਮੈਨੂੰ ਇਹ ਲੱਗਦਾ ਸੀਗਾ ਵੀ ਜਿਹੜਾ ਜਿਹੜਾ ਅਮਰੀਕਾ ਹੈ, ਜਿਹਦੀਆਂ ਗਲੋਬਲ ਤਾਕਤਾਂ, ਉਹ ਲੋਕ ਸਭਾ ਦੀਆਂ ਚੋਣ ਚੋਣਾਂ ਤੋਂ ਪਹਿਲਾਂ ਹੀ ਭਾਰਤ ਦੇ ਸਟਾਕ ਐਕਸਚੇਂਜ ਦਾ ਜਿਹੜਾ ਦਿਵਾਲਾ ਕੱਢਣਗੀਆਂ।
ਹੂੰ
ਸੋ ਮੇਰੀ ਅਸੈਸਮੈਂਟ ਇਹ ਸੀ।
ਇਹ ਆਰਥਿਕ ਹਮਲਾ ਹੈਗਾ, ਇਹ ਕਿਤੇ ਨਾ ਕਿਤੇ ਸੰਦੇਸ਼ ਦਿੱਤੇ ਜਾ ਰਹੇ ਨੇ ਭਾਰਤ ਨੂੰ। ਜੀ ਜੀ
ਸੋ ਇਹ ਪਹਿਲੀ ਵਾਰ ਹੋਇਆ, ਬਹੁਤ ਲੰਮੇ ਸਮੇਂ ਤੋਂ ਬਾਅਦ ਜਿਹੜਾ ਪਹਿਲੀ ਵਾਰ ਹੋਇਆ। ਸੋ Gautam Adani, ਇੱਕ ਤਾਂ ਉਹਨਾਂ ਨੇ ਭਾਰਤ ਦੇ ਬਿਜ਼ਨਸ ਮਾਡਲ ਦੀਆਂ ਜਿਹੜੀਆਂ ਕਮਜ਼ੋਰੀਆਂ ਨੇ ਉਹ ਫੜੀਆਂ ਨੇ, ਪਰ ਹੁਣ ਪਿਛਲੇ ਚਾਰ ਪੰਜ ਛੇ ਸਾਲਾਂ ਤੋਂ ਜਿਹੜੀ ਅਮਰੀਕਨ ਜਾਂ ਵੈਸਟਰਨ ਪਾਵਰਸ ਆ, ਉਹ ਭਾਰਤ ਦੀ ਆਰਥਿਕ ਆਰਥਿਕਤਾ ਨੂੰ ਵੀ ਸ਼ੱਕ ਦੀ ਨਜ਼ਰ ਨਾਲ ਦੇਖ ਰਹੇ ਆ, ਭਾਰਤ ਦੀ ਡੈਮੋਕ੍ਰੇਸੀ ਨੂੰ ਵੀ ਸ਼ੱਕ ਦੀ ਨਜ਼ਰ ਨਾਲ ਦੇਖ ਰਹੇ ਆ ਤੇ ਭਾਰਤ ਦੀਆਂ ਇੰਟੈਲੀਜੈਂਸ ਏਜੰਸੀਆਂ ਦੀ ਇਨਪੁਟਸ ਨੂੰ ਵੀ ਸ਼ੱਕ ਦੀ ਨਜ਼ਰ ਨਾਲ ਦੇਖ ਰਹੇ ਆ।
ਹੂੰ ਜੀ ਜੀ ਹੂੰ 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 ਹੂੰ
ਹੁਣ ਜਿਹੜਾ Gautam Adani ਆ, ਉਹ ਭਾਰਤ ਦੀ ਆਰਥਿਕਤਾ ਦੀ ਰੀੜ੍ਹ ਦੀ ਹੱਡੀ ਹੈਗੀ ਆ।
ਹੂੰ ਹੂੰ
ਸੋ ਬਹੁਤ ਵੱਡੀ ਇਨਵੈਸਟਮੈਂਟ, ਇਹ ਇਹ ਸਾਰੀ ਜਿਹੜੀ ਇੰਨਾ ਉਹ ਅਮੀਰ ਹੋਇਆ, ਇਹ ਟਰਾਂਸਪੇਰ ਟਰਾਂਸਪੇਰੈਂਟ ਜਿਹੜੀ ਇਕਨੋਮੀ ਨਾਲ ਨਹੀਂ ਹੋਇਆ, ਇਹ ਮੈਨੀਪੂਲੇਸ਼ਨ ਨਾਲ।
ਹੂੰ ਹੂੰ
ਸੋ ਅਮਰੀਕਾ ਨੇ ਆਪਣੇ ਸ਼ਹਿਰੀਆਂ ਦਾ ਇੱਕ ਸੌ ਸੱਤਰ ਮਿਲੀਅਨ ਡਾਲਰ ਡੁੱਬਣ ਤੋਂ ਬਚਾਉਣ ਲਈ ਇਹ ਕਾਰਜ ਕਰਿਆ ਵੀ ਉਹਨਾਂ ਸੱਤ ਬੰਦਿਆਂ ਦੇ ਖਿਲਾਫ ਜਿਹੜੀ ਹੈਗੀ ਆ ਬਿਲਕੁਲ ਕੋਰਟ ਵਿੱਚ ਕੇਸ ਤੇ ਉਹਨਾਂ ਉਹਨਾਂ ਦੀ ਗ੍ਰਿਫਤਾਰੀ ਦੇ ਜਿਹੜੇ ਵਾਰੰਟ ਹੈਗੇ ਆ ਉਹ ਜਾਰੀ ਕਰ, Gautam Adani ਦੇ ਵੀ ਤੇ ਨਾਲ ਭਤੀਜੇ ਦੇ ਤੇ ਬਾਕੀ ਜਿਹੜੇ ਸੱਤ ਬੰਦੇ ਆ।
ਕਾਰਵਾਈ। ਹੂੰ ਗੱਲਬਾਤ ਕਰ ਲੈਂਦੇ ਆ Gautam Adani ਹੁਣਾਂ ਦੀ। ਇੰਟਰਨੈਸ਼ਨਲ ਲੈਵਲ ਤੇ ਕਾਫੀ ਸ਼ਿਕੰਜਾ ਉਹਨਾਂ ਤੇ ਜਿਹੜਾ ਹੈ ਕੱਸਦਾ ਹੋਇਆ ਜਿਹੜਾ ਨਜ਼ਰ ਆ ਰਿਹਾ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ? ਇੱਕ ਬਹੁਤ ਵੱਡੀ ਜਿਹੜੀ ਡੀਲ ਹੈਗੀ ਆ ਨੈਰੋਬੀ ਦੇ ਵਿੱਚ, ਉਹ ਵੀ ਕੈਂਸਲ ਹੋਈ ਹੈ ਤੇ ਹੋਰ ਵੀ ਕਈ ਕੁਝ ਜਿਹੜਾ ਚੱਲ ਰਿਹਾ, ਥੋੜਾ ਜਿਹਾ ਇਹਦੇ ਬਾਰੇ ਜਾਣਨਾ ਪਾਓ।
ਹਾਂਜੀ ਹਾਂਜੀ ਸੋ ਇਹ ਇਹ ਸਾਡੇ ਹਿਸਾਬ ਨਾਲ ਇਹ ਇਹ ਕੰਮ ਹੋਣਾ ਹੀ ਸੀ।
ਜੀ।
ਸੋ ਸਾਨੂੰ ਇਸ ਜਿਹੜੀ ਮੇਰੀ ਜਿੰਨੀ ਕੁ ਮੈਂ ਗਲੋਬਲ ਇਕਨੋਮੀ ਦੀ ਜਿਹੜੀ ਹੈਗੀ ਆ ਸਮਝ ਰੱਖਦਾ, ਮੈਨੂੰ ਇਹ ਲੱਗਦਾ ਸੀਗਾ ਵੀ ਜਿਹੜਾ ਜਿਹੜਾ ਅਮਰੀਕਾ ਹੈ, ਜਿਹਦੀਆਂ ਗਲੋਬਲ ਤਾਕਤਾਂ, ਉਹ ਲੋਕ ਸਭਾ ਦੀਆਂ ਚੋਣ ਚੋਣਾਂ ਤੋਂ ਪਹਿਲਾਂ ਹੀ ਭਾਰਤ ਦੇ ਸਟਾਕ ਐਕਸਚੇਂਜ ਦਾ ਜਿਹੜਾ ਦਿਵਾਲਾ ਕੱਢਣਗੀਆਂ।
ਹੂੰ ਹੂੰ ਹੂੰ
ਸੋ ਮੇਰੀ ਅਸੈਸਮੈਂਟ ਇਹ ਸੀ ਹਨਾ ਵੀ ਇਹ ਜਿਹੜਾ ਜਿਹੜਾ ਅੱਜ ਅਡਾਨੀ ਤੇ ਹਮਲਾ ਹੋਇਆ, ਜਿਹੜਾ ਭਾਰਤ ਦਾ ਸਟਾਕ ਐਕਸਚੇਂਜ ਉਹਨਾਂ ਨੇ ਤੋੜਿਆ, ਸੋ ਇਹ ਤੋੜਨਾ ਮੇਰੀ ਅਸੈਸਮੈਂਟ ਅਨੁਸਾਰ ਇਹ ਅਪ੍ਰੈਲ ਵਿੱਚ ਜਿਹੜਾ ਹੋਣਾ ਚਾਹੀਦਾ ਸੀ, ਜਦੋਂ ਚੋਣਾਂ ਖਤਮ ਹੋਣ ਤੋਂ ਪਹਿਲਾਂ, ਪਰ ਇਹ ਚਾਰ ਪੰਜ ਮਹੀਨੇ ਲੈ ਗਏ ਆ।
ਹੂੰ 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 ਹੂੰ
ਇਹ ਉਹਨਾਂ ਦੀਆਂ ਆਪਣੀਆਂ ਜਾਣੀ ਇੱਕ ਮੇਰੀ ਪ੍ਰੈਡਿਕਸ਼ਨ ਮੈਨੂੰ ਲੱਗਿਆ ਵੀ ਠੀਕ ਹੋ ਰਹੀ ਹੈ ਵੀ ਅਟੈਕ ਜ਼ਰੂਰ ਹੋਣਾ ਸੀ ਭਾਰਤੀ ਸਟਾਕ ਐਕਸਚੇਂਜ ਤੇ, ਉਹ ਹੋਇਆ, ਪਰ ਟਾਈਮ ਥੋੜਾ ਜਿਹਾ ਜਿਹੜਾ ਹੈਗਾ।
ਹੂੰ ਜੀ। ਮਤਲਬ ਇਹ ਆਰਥਿਕ ਹਮਲਾ ਹੈਗਾ, ਇਹ ਕਿਤੇ ਨਾ ਕਿਤੇ ਸੰਦੇਸ਼ ਦਿੱਤੇ ਜਾ ਰਹੇ ਨੇ ਭਾਰਤ ਨੂੰ।
ਇਹ ਇਹ ਆਰਥਿਕ ਹਮਲਾ ਵੀ ਹੈ ਤੇ ਰਾਜਨੀਤਿਕ ਹਮਲਾ ਵੀ ਹੈ, ਦੋ ਸੰਦੇਸ਼ ਆ ਜਿਹੜੇ ਉਹ ਦਿੱਤੇ ਜਾ ਰਹੇ ਹੈਗੇ।
ਹੂੰ
ਤੁਸੀਂ ਦੇਖੋ ਭਾਰਤ ਦੀ ਆਰਥਿਕਤਾ ਦਾ ਜੇ ਤੁਸੀਂ ਗ੍ਰਾਫ ਦੇਖਦੇ ਹੋ ਨਾ, ਇਹ ਲਗਾਤਾਰ ਹੋਇਆ ਵੀ ਜਦੋਂ ਅਮਰੀਕਾ ਜਦੋਂ ਅਮਰੀਕਾ ਦੀ ਆਰਥਿਕਤਾ ਵੱਧਦੀ ਆ ਤਾਂ ਉਹਦੇ ਮਗਰ ਮਗਰ ਹੀ ਭਾਰਤ ਦੀ ਆਰਥਿਕਤਾ ਵੱਧਦੀ ਜਾਂਦੀ ਆ।
ਜੀ। ਹੂੰ ਹੂੰ
ਸੋ ਉਹ ਇੱਕ ਤਰ੍ਹਾਂ ਨਾਲ ਇੱਕ ਤਰ੍ਹਾਂ ਨਾਲ ਇੱਕ ਬਹੁਤ ਜਿੱਦਾਂ ਕਹਿੰਦੇ ਨੇ ਵੀ ਇੱਕ ਨੇੜਲਾ ਰਿਸ਼ਤਾ ਉਹਨਾਂ ਦਾ ਦਿੰਦਾ।
ਹੂੰ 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 ਹੂੰ
ਪਰ ਇਸ ਵੇਲੇ ਹਾਲਾਤ ਇਹ ਆ ਵੀ ਅਮਰੀਕਾ ਦੀ ਇਕਨੋਮੀ ਉੱਪਰ ਜਾ ਰਹੀ ਹੈ, ਭਾਰਤ ਦੀ ਇਕਨੋਮੀ ਡਾਊਨਫਾਲ ਵੱਲ ਜਾ ਰਹੀ ਹੈ। ਸੋ ਇਹ ਪਹਿਲੀ ਵਾਰ ਹੋਇਆ, ਬਹੁਤ ਲੰਮੇ ਸਮੇਂ ਤੋਂ ਬਾਅਦ ਜਿਹੜਾ ਪਹਿਲੀ ਵਾਰ ਹੋਇਆ।
ਜੀ ਜੀ
ਸੋ Gautam Adani, ਇੱਕ ਤਾਂ ਉਹਨਾਂ ਨੇ ਭਾਰਤ ਦੇ ਬਿਜ਼ਨਸ ਮਾਡਲ ਦੀਆਂ ਜਿਹੜੀਆਂ ਕਮਜ਼ੋਰੀਆਂ ਨੇ ਉਹ ਫੜੀਆਂ ਨੇ।
ਹੂੰ
ਇਹ ਕੱਲੀਆਂ ਹੁਣ ਬਿਜ਼ਨਸ ਦੀਆਂ ਕਮਜ਼ੋਰੀਆਂ, ਬਹੁਤ ਸਾਰੇ ਰਾਜਨੀਤਿਕ ਵਿਸ਼ਲੇਸ਼ਕਾਂ ਦਾ ਸੁਣ ਰਿਹਾ, ਉਹ ਹੁਣ ਤੱਕ ਭਾਰਤ ਨੂੰ ਇੱਕ ਡੈਮੋਕ੍ਰੇਸੀ ਉਹ ਸਮਝਦੇ ਰਹੇ।
ਜੀ ਜੀ
ਉਹਨਾਂ ਨੂੰ ਇਹ ਲੱਗਦਾ ਰਿਹਾ ਵੀ ਭਾਰਤ ਦੇ ਰਾਜਨੀਤੀਵਾਨ ਜਿਹੜੀਆਂ ਗੱਲਾਂ ਕਹਿ ਰਹੇ ਆ ਉਹ ਸੱਚ ਦੇ ਆਧਾਰਿਤ ਆ।
ਜੀ ਹੂੰ ਹੂੰ
ਭਾਰਤ ਦੀਆਂ ਇੰਟੈਲੀਜੈਂਸ ਏਜੰਸੀਆਂ ਜੋ ਸਾਨੂੰ ਇਨਫੋਰਮੇਸ਼ਨ ਦੇ ਰਹੀਆਂ ਉਹ ਸੱਚ ਦੇ ਆਧਾਰਿਤ ਆ।
ਹੂੰ
ਉਹ ਉਹ ਇਸ ਗੱਲੋਂ ਟਰਾਂਸਪੇਰੈਂਟ ਤੇ ਭੋਲੇ ਬਣਦੇ ਰਹੇ ਵੀ ਉਹ ਸਾਰਾ ਕੁਝ ਸੱਚ ਸਮਝ ਕੇ ਅੱਗੇ ਚੱਲਦੇ ਰਹੇ। ਪਰ ਹੁਣ ਪਿਛਲੇ ਚਾਰ ਪੰਜ ਛੇ ਸਾਲਾਂ ਤੋਂ ਜਿਹੜੀ ਅਮਰੀਕਨ ਜਾਂ ਵੈਸਟਰਨ ਪਾਵਰਸ ਆ ਉਹ ਭਾਰਤ ਦੀ ਆਰਥਿਕ ਆਰਥਿਕਤਾ ਨੂੰ ਵੀ ਸ਼ੱਕ ਦੀ ਨਜ਼ਰ ਨਾਲ ਦੇਖ ਰਹੇ ਆ, ਭਾਰਤ ਦੀ ਡੈਮੋਕ੍ਰੇਸੀ ਨੂੰ ਵੀ ਸ਼ੱਕ ਦੀ ਨਜ਼ਰ ਨਾਲ ਦੇਖ ਰਹੇ ਆ ਤੇ ਭਾਰਤ ਦੀਆਂ ਇੰਟੈਲੀਜੈਂਸ ਏਜੰਸੀਆਂ ਦੀ ਇਨਪੁਟਸ ਨੂੰ ਵੀ ਸ਼ੱਕ ਦੀ ਨਜ਼ਰ ਨਾਲ ਦੇਖ ਰਹੇ ਆ।
ਜੀ ਜੀ ਹੂੰ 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 ਹੂੰ
ਹੁਣ ਉਹਨਾਂ ਨੂੰ ਸਮਝ ਆਉਣ ਲੱਗਿਆ ਵੀ ਇਹ ਡੈਮੋਕ੍ਰੇਸੀ ਨਹੀਂ ਹੈ।
ਹੂੰ ਹੂੰ
ਸੋ ਜਿਹੜਾ ਆਹ ਕੈਨੇਡਾ ਦਾ ਕਤਲੇਆਮ ਆ ਜਾਂ attempted murder in in America ਹੈਗਾ, ਜਾਂ ਹੁਣ ਇਹ ਹਿੰਡਨਬਰਗ, ਪਿਛਲੇ ਸਾਲ ਹਿੰਡਨਬਰਗ ਦੀ ਰਿਪੋਰਟ ਆਈ ਸੀ ਅਡਾਨੀ ਦੀ।
ਜੀ ਹੂੰ ਹੂੰ ਬਿਲਕੁਲ ਜੀ ਹੂੰ
ਹੁਣ ਜਿਹੜਾ Gautam Adani ਆ ਉਹ ਭਾਰਤ ਦੀ ਆਰਥਿਕਤਾ ਦੀ ਰੀੜ੍ਹ ਦੀ ਹੱਡੀ ਹੈਗੀ ਆ।
ਹੂੰ
ਸੋ ਬਹੁਤ ਵੱਡੀ ਇਨਵੈਸਟਮੈਂਟ ਇਹ ਇਹ ਸਾਰੀ ਜਿਹੜੀ ਇੰਨਾ ਉਹ ਅਮੀਰ ਹੋਇਆ, ਇਹ ਟਰਾਂਸਪੇਰ ਟਰਾਂਸਪੇਰੈਂਟ ਜਿਹੜੀ ਇਕਨੋਮੀ ਨਾਲ ਨਹੀਂ ਹੋਇਆ, ਇਹ ਮੈਨੀਪੂਲੇਸ਼ਨ ਨਾਲ ਹੋਇਆ।
ਹੂੰ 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 ਹੂੰ
ਇਹ ਇਹ ਹੁਣ ਵੈਸਟਰਨ ਪਾਵਰਸ ਨੂੰ ਸਮਝ ਆਇਆ ਵੀ ਜਿਹੜਾ ਬੰਦਾ ਦੋ ਹਜ਼ਾਰ ਕਰੋੜ ਦੀ ਰਿਸ਼ਵਤ ਦੇ ਕੇ ਉਹ ਵੱਡਾ ਪ੍ਰੋਜੈਕਟ ਲੈ ਰਿਹਾ ਸੀ, ਹੁਣ ਜਦੋਂ ਉਸ ਪ੍ਰੋਜੈਕਟ ਦੀਆਂ ਖਬਰਾਂ ਆਉਣੀਆਂ ਨੇ ਤਾਂ ਅਮਰੀਕਾ ਦੇ ਤੇ ਵੈਸਟਰਨ ਵੈਸਟਰਨ ਲੋਕਾਂ ਨੇ ਉਹਦੇ ਵਿੱਚ ਮਨ ਕਰਨੀ ਆ।
ਜੀ
ਸੋ ਇਹ ਜਿਹੜਾ ਬਰਾਈਬ ਰਾਹੀਂ ਜਾਂ ਰਿਸ਼ਵਤ ਰਾਹੀਂ ਪ੍ਰੋਜੈਕਟ ਲਿਆ ਗਿਆ, ਇਹਦੇ ਵਿੱਚ ਇੱਕ ਸੌ ਸੱਤਰ ਸੱਤਰ ਮਿਲੀਅਨ ਡਾਲਰ ਅਮਰੀਕਾ ਦੇ ਸਿਟੀਜ਼ਨਸ ਨੇ ਲਾਏ ਆ।
ਹੂੰ ਹੂੰ
ਸੋ ਅਮਰੀਕਾ ਕਹਿੰਦਾ ਵੀ ਤੁਸੀਂ ਧੋਖੇ ਨਾਲ ਇਹ ਪ੍ਰੋਜੈਕਟ ਹਾਸਲ ਕਰਿਆ, ਤੁਸੀਂ ਆਪਣੀ ਮੈਰਿਟ ਪ੍ਰੋਜੈਕਟ ਹਾਸਲ ਨਹੀਂ ਕਰਿਆ।
ਜੀ ਜੀ ਹੂੰ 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 ਜੀ
ਸੋ ਪ੍ਰੋਜੈਕਟਾਂ ਦੀ ਜਾਂ ਜਿਹੜੀਆਂ ਕੰਪਨੀਆਂ ਦੀ ਬੁਨਿਆਦ ਧੋਖਿਆਂ ਤੇ ਰੱਖੀ ਗਈ ਹੋਵੇ, ਰਿਸ਼ਵਤਾਂ ਤੇ ਰੱਖੀ ਗਈ ਹੋਵੇ, ਉਹ ਭਵਿੱਖ ਵਿੱਚ ਜਾ ਕੇ ਉਹਨਾਂ ਦਾ ਸਟਾਕ ਮਾਰਕੀਟ ਵਿੱਚ ਡਿੱਗ ਜਾਣਾ ਇੱਕ ਨਿਸ਼ਚਿਤ ਹੀ ਹੁੰਦਾ, ਕਿਉਂਕਿ ਉਹ ਉਹ ਉਹਨਾਂ ਦੀਆਂ ਨੀਹਾਂ ਮਜ਼ਬੂਤ ਨਹੀਂ ਨੇ।
ਹੂੰ ਹੂੰ ਹੂੰ
ਜਦੋਂ ਉਹ ਸਟਾਕ ਮਾਰਕੀਟ ਵਿੱਚ ਡਿੱਗਣੀਆਂ ਨੇ ਕੰਪਨੀਆਂ, ਤਾਂ ਅਮਰੀਕਾ ਦੇ ਸ਼ਹਿਰੀਆਂ ਦਾ ਇੱਕ ਸੌ ਸੱਤਰ ਮਿਲੀਅਨ ਡਾਲਰ।
ਹੂੰ ਹੂੰ
ਸੋ ਅਮਰੀਕਾ ਨੇ ਆਪਣੇ ਸ਼ਹਿਰੀਆਂ ਦਾ ਇੱਕ ਸੌ ਸੱਤਰ ਮਿਲੀਅਨ ਡਾਲਰ ਡੁੱਬਣ ਤੋਂ ਬਚਾਉਣ ਲਈ ਇਹ ਕਾਰਜ ਕਰਿਆ ਵੀ ਉਹਨਾਂ ਸੱਤ ਬੰਦਿਆਂ ਦੇ ਖਿਲਾਫ ਜਿਹੜੀ ਹੈਗੀ ਆ ਬਿਲਕੁਲ ਕੋਰਟ ਵਿੱਚ ਕੇਸ ਤੇ ਉਹਨਾਂ ਉਹਨਾਂ ਦੀ ਗ੍ਰਿਫਤਾਰੀ ਦੇ ਜਿਹੜੇ ਵਾਰੰਟ ਹੈਗੇ ਆ ਉਹ ਜਾਰੀ ਕਰ, Gautam Adani ਦੇ ਵੀ ਤੇ ਨਾਲ ਭਤੀਜੇ ਦੇ ਤੇ ਬਾਕੀ ਜਿਹੜੇ ਸੱਤ ਬੰਦੇ ਆ ਉਹਨਾਂ ਨੇ ਸਾਰਾ ਉਹਨਾਂ ਕੋਲ ਟੈਲੀਫੋਨ ਦੀਆਂ ਕਾਲਾਂ, ਜਿਹੜੀਆਂ ਡੀਲਸ ਹੋਈਆਂ ਉਹਨਾਂ ਦੀਆਂ, ਤੇ ਬਾਕੀ ਜਿਹੜਾ ਉਹਨਾਂ ਨੇ ਇੱਕ ਆਂਧਰਾ ਪ੍ਰਦੇਸ਼ ਚੋਂ ਇੱਕ ਗਵਾਹ ਜਿਹੜਾ ਚਸ਼ਮਦੀਦ ਗਵਾਹ, ਉਹਦੀ ਵੀ ਗਵਾਹੀ ਹੈ ਜਿਹੜੀ ਹਾਸਲ ਕਰ ਲਈ ਹੈ।
ਕਾਰਵਾਈ ਕੀਤੀ। ਹੂੰ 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 ਹੂੰ
ਸੋ ਇਹ ਹਮਲਾ, ਥੋੜਾ ਦੂਜਾ ਸਵਾਲ ਸੀ ਵੀ ਆਰਥਿਕ ਹਮਲਾ ਕਿ ਰਾਜਨੀਤਿਕ, ਇਹ ਦੋ ਹੀ ਹਮਲੇ ਨੇ।
ਜੀ।
ਸੋ ਉਹਨਾਂ ਨੇ ਟਰੰਪ ਪ੍ਰਸ਼ਾਸਨ ਨੇ ਇੱਕ ਤਰ੍ਹਾਂ ਨਾਲ ਸੰਦੇਸ਼ ਆ ਜਿਹੜਾ ਦੇ ਦਿੱਤਾ ਹੋਇਆ ਵੀ ਅਸੀਂ ਜਿਹੜੀਆਂ ਆਪਣੇ ਆਪਣੇ ਨਾਗਰਿਕਾਂ ਦੇ ਹਿੱਤਾਂ ਦੀ ਜਿਹੜੀ ਰਾਖੀ ਕਰਾਂਗੇ।
ਹੂੰ ਹੂੰ ਹੂੰ
ਦੂਜਾ ਇਹ ਹਮਲਾ ਰਾਜਨੀਤਿਕ ਆ, ਉਹ ਜਿਹੜੀ ਪਿਛਲੇ ਸਾਲ ਤੋਂ ਭਾਈ ਹਰਦੀਪ ਸਿੰਘ ਨਿੱਜਰ ਦੇ ਕਤਲ ਤੋਂ ਬਾਅਦ ਜਿਸ ਕਿਸਮ ਦਾ ਪ੍ਰੈਸ਼ਰ ਬਿਲਡ ਹੋ ਰਿਹਾ ਹੈ ਭਾਰਤ ਦੇ ਖਿਲਾਫ, ਵੀ ਉਹ ਪ੍ਰੈਸ਼ਰ ਵਿੱਚ ਇੱਕ ਨਵਾਂ ਸੰਦੇਸ਼ ਹੈ ਸਿੱਖਾਂ ਲਈ।
ਹੂੰ ਜੀ। ਹੂੰ
ਇਹ ਇੱਕ ਤਰ੍ਹਾਂ ਨਾਲ ਪੋਜ਼ਿਟਿਵ ਹੈਗਾ ਵੀ ਸਿੱਖਾਂ ਨੂੰ ਇੱਕ ਤਰ੍ਹਾਂ ਨਾਲ ਉਹਨਾਂ ਨੇ ਸਾਹ ਦਿਵਾਉਣ ਦੀ ਕੋਸ਼ਿਸ਼ ਕਰੀ।
ਹੂੰ
ਹੁਣ ਜਿਹੜੀ ਜਿਹੜੀਆਂ ਵੀ ਸੰਸਥਾਵਾਂ ਨੇ ਇਸ ਇਸ ਰਜੀਮ ਦੀਆਂ ਜਾਂ ਇਸ ਡੈਮੋਕ੍ਰੈਟਿਕ ਸੈਟਅਪ ਦੀਆਂ ਜਿਹੜੀਆਂ ਜੜ੍ਹਾਂ ਨੇ, ਉਹਨਾਂ ਤੇ ਹਮਲੇ ਹੋ ਰਹੇ ਹੈਗੇ ਆ।
ਜੀ।
ਤੋਂ ਤੁਸੀਂ ਦੇਖੋ ਵੀ ਉਹਨਾਂ ਦੇ ਜਿਸ ਤਰ੍ਹਾਂ ਮੇਰੇ ਖਿਆਲ ਅਜੀਤ ਅਜੀਤ ਡੋਵਾਲ ਦੇ ਖਿਲਾਫ ਉੱਥੇ ਵਾਰੰਟ ਜਾਰੀ ਹੋਏ ਨੇ, ਉਹ ਨਹੀਂ ਜਾ ਸਕਦੇ।
ਹੂੰ ਬਿਲਕੁਲ ਉਹਨਾਂ ਦੇ ਖਿਲਾਫ ਜੀ। ਹੂੰ
ਇਹ ਇਹ ਨੈਰੋਬੀ ਵਿੱਚ ਗਏ, ਇਹਨਾਂ ਨੇ ਇੱਕ ਏਅਰਪੋਰਟ ਦੀ ਐਕਸਟੈਂਸ਼ਨ ਕਰਨੀ ਸੀ, ਉੱਥੇ ਸਾਈਨ ਕਰਨ ਗਏ ਸੀ Gautam Adani, ਤੇ ਉਦੋਂ ਹੀ ਫਿਰ ਇਹ ਖਬਰਾਂ ਆਈਆਂ।
ਹੂੰ ਜੀ ਜੀ।
ਹੁਣ ਹਾਲੇ ਮੇਰੀ ਇਨਫੋਰਮੇਸ਼ਨ ਦੇ ਹਿਸਾਬ ਨਾਲ ਉੱਥੇ ਹੀ ਸੀ, ਉੱਥੋਂ ਆ ਗਏ ਹੋਣ ਜਾਂ ਨਹੀਂ ਆਏ ਜਾਂ ਗ੍ਰਿਫਤਾਰ ਕਰ ਲਏ ਜਾਣਗੇ, ਇਹ ਅਗਲੇ ਦਿਨਾਂ ਦੌਰਾਨ ਕਲੀਅਰ ਹੋਏਗਾ।
ਹੂੰ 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 ਹੂੰ
ਪਰ ਭਾਰਤ ਦੀ ਸਟਾਕ ਮਾਰਕੀਟ ਚੋਂ ਇੱਕ ਦਿਨ ਵਿੱਚ ਹੀ ਕਰੋੜਾਂ ਡਾਲਰ ਕਰੋੜਾਂ ਡਾਲਰ ਆ ਜਿਹੜੇ ਉਹ ਵਾਪਸ ਜਿਹੜੇ ਨਿਕਲ ਗਏ, ਵਾਈਪ ਆਊਟ ਹੋਏ ਆ ਅਡਵਾਨੀਆਂ ਨੂੰ।
ਮਤਲਬ ਕਿਤੇ ਨਾ ਕਿਤੇ ਆਰਥਿਕ ਤੇ ਰਾਜ ਜੀ ਬਿਲਕੁਲ। ਤੇ ਦੂਜੇ ਬੰਨੇ ਆਪਾਂ ਜੀ ਤੇ ਦੂਜੇ ਬੰਨੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਕੈਨੇਡਾ ਤੋਂ ਜਿਹੜੇ ਰੈਪਰ ਹੈਗੇ ਨੇ ਸ਼ੁਭਨੀਤ ਸਿੰਘ, ਉਹਨਾਂ ਨੂੰ ਜਿਹੜਾ ਹੈ ਗਲੋਬਲ ਐਮਬੈਸਡਰ ਜਿਹੜਾ ਬਣਾਇਆ ਗਿਆ ਹੈ ਕਲਾਈਮੇਟ ਐਡਵੋਕੇਸੀ ਜਿਹੜੀ ਕਿ ਯੂਨਾਈਟਿਡ ਨੇਸ਼ਨ ਦੀ ਹੈ।
ਹਾਂਜੀ, ਦੋ ਹੀ ਆ। ਹੂੰ
ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਤੁਸੀਂ ਇਸ ਨੂੰ ਦੇਖਦੇ ਹੈਗੇ ਹੋ? ਇਹ ਉਹੀ ਨੌਜਵਾਨ ਸਿੰਗਰ ਹੈਗਾ ਜਿਹਦੇ ਭਾਰਤ ਨੇ ਪਿਛਲੇ ਸਾਲ ਮੇਰਾ ਖਿਆਲ ਬਹੁਤ ਸਾਰੇ ਜਿਹੜੇ ਸ਼ੋਅ ਸੀ ਉਹ ਬੰਦ ਕਰ ਦਿੱਤੇ ਸੀ, ਇਹਨੂੰ ਖਾਲਿਸਤਾਨੀ ਕਹਿ ਕੇ ਕਈ ਕੁਝ ਕਿਹਾ ਸੀ, ਪਰ ਅੱਜ ਜਿਹੜੀਆਂ ਅਖਬਾਰਾਂ ਦੇ ਵਿੱਚ ਨੇ ਕਹਿੰਦੇ ਕਿ ਫਸਟ ਇੰਡੀਅਨ ਕੈਨੇਡੀਅਨ, ਹੁਣ ਇਹ ਇੰਡੀਅਨ ਹੋ ਗਿਆ। ਕਿਵੇਂ ਦੇਖਦੇ ਹੋ ਦੋਨਾਂ ਮਸਲਿਆਂ ਨੂੰ?
ਹਾਂਜੀ, ਇਹ ਬਿਲਕੁਲ ਦੇਸ਼ ਹੈ ਜਿਹੜਾ ਯੂ ਐਨ ਓ ਦੇ ਰਾਹੀਂ ਅਮਰੀਕਨ ਗਵਰਨਮੈਂਟ ਦਾ, ਜਿਹੜਾ ਉਹ ਅਡਾਨੀ ਵਾਲੇ ਗਰੁੱਪ ਦੇ ਨਾਂ ਤੇ ਹਮਲਾ ਕਰਕੇ ਦੇ ਰਹੇ ਹੈਗੇ ਆ।
ਜੀ।
ਸੋ ਜਿਹੜੇ ਜਿਹੜੇ ਸਿੰਗਰ ਦੇ ਭਾਰਤ ਵਿੱਚ ਸ਼ੋਅ ਨਹੀਂ ਹੋਣ ਦਿੱਤੇ ਗਏ, ਉਹਨੂੰ ਅੱਤਵਾਦੀ, ਖਾਲਿਸਤਾਨੀ, ਦੇਸ਼ ਧਰੋਹੀ ਦੱਸਿਆ ਗਿਆ।
ਹੂੰ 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 ਹੂੰ
ਅੱਜ ਯੂ ਐਨ ਓ ਨੇ ਉਹਨੂੰ ਆਪਣਾ ਜਿਹੜਾ ਹੈਗਾ ਕਲਾਈਮੇਟ ਚੇਂਜ ਵਾਲਾ ਅੰਬੈਸਡਰ, ਇੱਕ ਦਸਤਾਰ ਨੌਜਵਾਨ ਨੂੰ ਆਪਣਾ ਅੰਬੈਸਡਰ ਬਣਾ ਕੇ ਇੱਕ ਇਨਡਾਇਰੈਕਟ ਸੰਦੇਸ਼ ਦਿੱਤਾ ਹੈਗਾ ਵੀ ਅਮਰੀਕਨ ਸੁਪਰ ਪਾਵਰ ਆ ਜਿਹੜੀ, ਉਹ ਸਿੱਖਾਂ ਦੇ ਹੱਕ ਵਿੱਚ ਆ ਜਿਹੜੀ ਕਿਸ ਤਰ੍ਹਾਂ ਦੇ ਫੈਸਲੇ ਲੈਣ ਜਾ ਰਹੀ ਆ।
ਹੂੰ ਹੂੰ
ਹੁਣ ਇਹ ਸਿੱਖ ਲੀਡਰਸ਼ਿਪ ਨੂੰ, ਅਮਰੀਕਾ ਵਿੱਚ ਵਸਦੇ ਸਿੱਖ ਲੀਡਰਸ਼ਿਪ ਨੂੰ ਜਾਂ ਵੈਸਟਰਨ ਕੰਟਰੀਜ਼ ਵਿੱਚ ਵਸਦੇ ਸਿੱਖ ਲੀਡਰਸ਼ਿਪ ਨੂੰ ਇਹ ਸੰਦੇਸ਼ ਸਮਝਣਾ ਚਾਹੀਦਾ ਔਰ ਨਵੇਂ ਅਮਰੀਕਨ ਪ੍ਰਸ਼ਾਸਨ ਨਾਲ ਜਿਹੜੇ ਆਪਣੇ ਇੱਕ ਕੋਆਰਡੀਅਲ ਰਿਲੇਸ਼ਨ ਆ ਉਹ ਬਣਾ ਕੇ ਸਿੱਖਾਂ ਦੀਆਂ ਜਿਹੜੀਆਂ ਮੰਗਾਂ ਬਾਰੇ ਅੱਗੇ ਵਧਣਾ ਚਾਹੀਦਾ।
ਹੂੰ
ਇਹ ਬਹੁਤ ਵੱਡਾ ਸੰਦੇਸ਼ Gautam Adani ਦੇ ਗ੍ਰਿਫਤਾਰੀ ਦੇ ਵਾਰੰਟ ਜਾਰੀ ਹੋਏ ਆ ਤੇ ਸ਼ੁਭਨੀਤ ਸਿੰਘ ਆ ਜਿਹੜਾ ਇਹ, ਜਿਹਨੂੰ ਸ਼ੁਭ ਦੇ ਨਾਂ ਨਾਲ ਜਾਣਿਆ ਜਾਂਦਾ ਹੈ ਹਨਾ, ਵੀ ਜਿਹਦੇ ਤੇ ਭਾਰਤ ਵਿੱਚ ਸਾਰਾ ਪਾਬੰਦੀਆਂ ਲਾ ਦਿੱਤੀਆਂ ਗਈਆਂ, ਉਹ ਇੱਕ ਅੰਬੈਸਡਰ ਜਿਹੜਾ ਹੈਗਾ ਇੱਕ ਵੱਡਾ ਸਨਮਾਨ ਦਿੱਤਾ ਗਿਆ।
ਹੂੰ ਹੂੰ ਜੀ।
ਸੋ ਇਹਨਾਂ ਦੋਹਾਂ ਮੈਸੇਜਸ ਨੂੰ ਸਮਝਣ ਦੀ ਲੋੜ ਹੈਗੀ ਹੈ।